ਸਤਿ ਸ੍ਰੀ ਅਕਾਲ ਜੀ। ਸਾਡਾ ਅੱਜ ਜੀ ਬਲੌਗ ਅਸੀਂ ਦੁਬਾਰੇ ਬਣਾਉਣ ਲੱਗੇ ਹਾਂ। ਮੈਂ ਕਿਹਾ ਅੱਜ ਇੱਕ ਬਲੌਗ ਹੋਰ ਬਣਾ ਦਈਏ ਤੇ ਮੈਂ ਕਿਹਾ ਅੱਜ ਸਾਰੀ ਸਾਡੀ ਟੀਮ ਆਉਂਦੀ ਹੈ ਜੀ, ਸਾਡੇ ਨਾਲ ਟੀਮ ਨਾਲ ਮਿਲਾਵਾਂਗੇ। ਤੇ ਬਾਕੀ ਅੱਜ ਮੌਸਮ ਵੀ ਪੂਰਾ ਵਧੀਆ ਜੀ, ਰਾਤ ਕਿਣਮਿਣ ਹੋ ਕੇ ਹਟੀ ਹੈ ਥੋੜੀ ਥੋੜੀ। ਤੇ ਬਾਕੀ ਸਾਡੇ ਨੌਜਵਾਨ ਪੂਰੇ ਫਿੱਟ ਆ ਜੀ, ਚੜ੍ਹਦੀ ਕਲਾ 'ਚ ਸਾਰੇ। ਪੰਜ ਵੱਜ ਕੇ ਪੰਜ ਮਿੰਟ ਹੋ ਗਏ ਜੀ, ਸਾਰੇ ਬੰਦੇ ਇਕੱਠੇ ਹੋ ਗਏ। ਆ ਸਾਡੇ ਪ੍ਰਧਾਨ ਜੀ ਨਾਲ ਪਹਿਲਾਂ ਤੁਹਾਨੂੰ ਪ੍ਰਧਾਨ ਜੀ ਨਾਲ ਮਿਲਾਉਣਾ। ਹੋਰ ਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਆ?
ਬਹੁਤ ਵਧੀਆ, ਬਹੁਤ ਵਧੀਆ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਮੈਂ ਕਹਿਣਾ ਤਾਂ ਹੀ ਚਾਹੁੰਦਾ ਵੀ ਬੱਗੇ ਵਰਗਿਆਂ ਨੂੰ ਬੇਨਤੀ ਆ, ਮੈਂ ਸੁਨੇਹਾ ਆਇਆ ਕਰਨ।
ਠੀਕ ਹੈ।
ਨੀਂਦ ਚ ਬੋਲੀ ਜਾਂਦਾ ਹਾਲੇ ਸਾਡਾ।
ਹੋਰ ਬੱਗੇ ਠੀਕ ਆ ਜੀ?
ਠੀਕ ਹੈ ਜੀ, ਵਧੀਆ।
ਇਹ ਸਾਡੇ ਚਾਚਾ ਜੀ ਨੇ ਜੀ, ਇਹ ਸਾਡੀ ਟੀਮ ਦੇ ਪੁਰਾਣੇ ਮੈਂਬਰ ਨੇ। ਤੇ ਇਹ ਬੱਗਾ ਮੈਂਬਰ ਤਾਂ ਹੁਣੀ ਆਏ ਜੀ, ਇੱਕ ਦੋ ਦਿਨਾਂ ਤੱਕ ਹੀ, ਤੇ ਇਹ ਇੱਕ ਦੋ ਦਿਨਾਂ ਤੱਕ ਹੀ ਬਣਾਉਣਾ ਜੀ। ਚੱਲੀਏ ਜੀ ਫਿਰ?
ਚਲੋ।
ਅਸੀਂ ਹੈਗੇ ਆ ਇਸ ਟਾਈਮ ਪੰਜ ਜਾਣੇ। ਤੇ ਆ ਦੇਖੋ ਜੀ, ਆਪਾਂ ਹੁਣ ਸਾਈਕਲਾਂ ਤੇ ਜਾਂਦੇ ਹਾਂ। ਘੱਟੋ ਘੱਟ ਹੁਣ ਆਪਾਂ ਦਸ ਪੰਦਰਾਂ ਆਹ ਪੰਦਰਾਂ ਵੀਹ ਕਿਲੋਮੀਟਰ ਤੱਕ ਕਰਕੇ ਹੀ ਆਵਾਂਗੇ ਸਵੇਰੇ ਸਵੇਰੇ। ਲੋ ਬਾਈ ਜੀ, ਆਪਾਂ ਰੋਡ ਤੇ ਪਹੁੰਚ ਗਏ ਆ ਤੇ ਇੱਕ ਬੰਦਾ ਆਪਣਾ ਇੱਥੇ ਖੜਾ ਹੁੰਦਾ, ਉਹ ਆ ਮੈਨੂੰ ਲੱਗਦਾ ਅੱਜ ਆਈ, ਦੇਖਦੇ ਆ। ਆ ਦੇਖੋ ਬਾਈ, ਸਵੇਰ ਦਾ ਮਾਹੌਲ ਇਦਾਂ ਦਾ ਹੁੰਦਾ, ਮੀਂਹ ਪੈ ਕੇ ਹਟਿਆ ਰਾਤ। ਹੋ ਕਿਉਂ ਬੱਗੇ, ਕੀ ਕਹਿਣਾ ਚਾਹਣਾ ਤੂੰ? ਕਿ ਕਿੰਨੇ ਦਿਨ ਹੋ ਗਏ ਤੈਨੂੰ ਆਉਂਦੇ ਨੂੰ?
ਪਿੱਛੇ ਕਿਉਂ ਕਰਦਾ ਤੂੰ?
ਨਹੀਂ, ਤੈਨੂੰ ਕਿੰਨੇ ਦਿਨ ਹੋ ਗਏ ਆਉਂਦੇ ਨੂੰ?
ਪੰਜ ਦਿਨ ਹੋ ਗਏ।
ਪੰਜ ਦਿਨ? ਪੰਜ ਦਿਨਾਂ 'ਚ ਕਿਵੇਂ ਲੱਗਦਾ ਫਿਰ, ਸਰੀਰ ਵਧੀਆ ਬਣ ਗਿਆ?
ਪੂਰਾ ਫਿੱਟ ਹੋ ਗਿਆ
ਅੱਛਾ, ਬਸ ਠੀਕ ਹੈ, ਰੋਜ਼ ਆਇਆ ਕਰੇਗਾ ਹੁਣ? ਬਸ ਠੀਕ ਹੈ, ਠੀਕ ਹੈ। ਆਪਣੇ ਜੀ ਇੱਧਰ ਪ੍ਰਧਾਨ ਸਾਹਿਬ ਚੱਲੇ ਨੇ ਮੂਹਰੇ ਤਰੇਹਠ ਨੰਬਰ ਵਾਲੇ। ਇੱਧਰ ਜੀ ਆਪਣੇ ਚਾਚਾ ਜੀ ਪੁਰਾਣੇ ਮੈਂਬਰ, ਤੇ ਆਪਣੇ ਜੀ ਆ ਬਾਈ ਆਉਂਦੇ ਨੇ, ਉਹ ਵੀ ਬਹੁਤ ਪੁਰਾਣੇ ਮੈਂਬਰ ਨੇ। ਤੇ ਉਹ ਆ ਗਿਆ ਇੱਕ। ਕਿਉਂ ਉਹ ਲੇਟ ਹੋ ਗਿਆ ਸੀ ਅੱਜ?
ਠੀਕ ਆ। ਮੈਂ ਤੂੰ ਹੀ ਲੇਟ ਹੋ ਗਏ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਵੀ ਰਾਤ ਪੂਰਾ ਮੀਂਹ ਪਿਆ ਲੱਗਦਾ, ਸੜਕਾਂ ਤੇ ਪਤਾ ਲੱਗਦਾ। ਤੇ ਸਵੇਰੇ ਸਵੇਰੇ ਜ਼ੋਰ ਵੀ ਪੂਰਾ ਲੱਗਦਾ ਤੇ ਇੱਕ ਚੜ੍ਹਾਈ ਜੀ ਆ ਜਾਂਦੀ ਹੈ ਸਕੂਲ ਕੋਲ। ਬਾਕੀ ਨੌਜਵਾਨ ਸਾਡੇ ਬੱਗੇ ਵਰਗੇ ਪੂਰੇ ਫਿੱਟ ਨੇ। ਹੈਂ, ਮੀਂਹ ਕਹਿੰਦੇ ਥੋੜਾ ਥੋੜਾ ਆਉਣ ਲੱਗ ਗਿਆ। ਕੋਈ ਗੱਲ ਨੀ, ਕੋਈ ਗੱਲ ਨੀ, ਆਜੋ ਬਈ ਆਜੋ, ਕੁਛ ਨਹੀਂ ਹੁੰਦਾ। ਕੱਲ ਵੀ ਆਈ ਸੀ ਆ, ਬੱਗੇ ਵਰਗੇ ਨਹੀਂ ਡਰਦੇ। ਹੈਂ ਬੱਗੇ, ਓਏ ਮੀਂਹ ਆਇਆ ਪਰ ਆਪਣੀ ਆਹ ਉੱਨੀ ਕਿਲੋਮੀਟਰ ਕਰਕੇ ਹਟਣਾ ਹੈ ਬਸ। ਕਿੰਨਾ ਜੀ? ਵੀਹ। ਦੇਖੋ ਬਈ, ਮੀਂਹ ਵੀ ਆਈ ਜਾਂਦਾ ਪਰ ਆਪਣੇ ਬੰਦੇ ਪਿੱਛੇ ਹਟਣ ਵਾਲੇ ਹੈ ਨਹੀਂ। ਜਨੂਨ ਪੂਰਾ। ਪ੍ਰਧਾਨ ਜੀ ਮੂਹਰੇ ਜਾ ਰਹੇ ਨੇ, ਮੈਂਬਰ ਜੀ ਵੀ ਮੂਹਰੇ ਜਾ ਰਹੇ ਨੇ। ਤੇ ਬਈ ਕਿਣਮਿਣ ਆਈ ਜਾਂਦੀ ਆ, ਬੰਦੇ ਫਿੱਟ ਨੇ ਆਪਣੇ। ਕਹਿੰਦਾ ਮੀਂਹ ਆਏ ਕੋਈ ਗੱਲ ਨਹੀਂ, ਫਿਰ ਸਾਈਕਲ ਚੱਲਣਗੇ।
ਹਾਂਜੀ, ਅੱਜ ਸਾਨੂੰ ਬਲੌਗ ਤਾਂ ਬਣਾਉਣਾ ਹੈ ਜੀ, ਅਸੀਂ ਬਠਿੰਡੇ ਜਾਣਾ, ਤੁਹਾਨੂੰ ਬਠਿੰਡੇ ਵਾਲਾ ਬਲੌਗ ਵੀ ਦਿਖਾਵਾਂਗੇ ਵਿੱਚ। ਤੇ ਕੱਲ੍ਹ ਨੂੰ ਸਾਡੀ ਸਾਈਕਲ ਰਾਈਡ ਆ, ਕੱਲ੍ਹ ਵਾਲਾ ਬਲੌਗ ਵੀ ਦਿਖਾਵਾਂਗੇ ਤੁਹਾਨੂੰ ਸਾਰਾ। ਤੇ ਆਹ ਦੇਖੋ ਮੀਂਹ ਪੂਰਾ ਆਉਣ ਲੱਗ ਗਿਆ ਬਈ, ਤੁਹਾਨੂੰ ਪਤਾ ਹੀ ਲੱਗਦਾ ਹੋਣਾ ਕੈਮਰੇ 'ਚ। ਤੇ ਸਾਡੇ ਮੈਂਬਰ ਆ, ਸਾਡੇ ਪ੍ਰਧਾਨ ਸਾਹਿਬ ਆ, ਪਿੱਛੇ ਹਟਣ ਵਾਲੇ ਹੈ ਨਹੀਂ, ਤਰੇਹਠ ਨੰਬਰ ਵਾਲੇ ਹੈਂ। ਆ ਬੱਗਾ ਵਾ ਜਾਂਦਾ, ਬੱਗਾ ਕਿਉਂ ਠੀਕ ਆ? ਤੇ ਬੱਗੇ ਨੇ ਹੱਥ ਖੜਾ ਕਰਦਾ, ਕਹਿੰਦਾ ਜਮਾਂ ਠੀਕ ਆ, ਕਹਿੰਦਾ ਆ ਜੀ ਮੀਂਹ ਹੋਰ ਕੋਈ ਗੱਲ ਨਹੀਂ। ਹੂੰ ਲੋ ਬਈ, ਅਸੀਂ ਸਵੇਰੇ ਸਵੇਰੇ ਦਸ ਕੁ ਕਿਲੋਮੀਟਰ ਤੱਕ ਕਰਤਾ ਤੇ ਆਪਣੇ ਬੰਦੇ ਆ ਖੜੇ ਆ ਇੱਥੇ, ਪਾਣੀ ਪੂਣੀ ਪੀਂਦੇ ਹੁੰਦੇ ਆ।
ਗੌਰ ਸੇ ਦੇਖੋ ਇਸ ਚਿਹਰੇ ਕੋ, ਪਾਕਿਸਤਾਨੀ ਬੰਦਾ ਹੀ ਟੀਮ 'ਚ ਰੱਖ ਰੱਖਿਆ, ਦੇਖ ਲਓ।
ਕਿਉਂ, ਕੀ ਗੱਲ ਹੋ ਗਈ?
ਇਹ ਯਾਰ ਦੇਸ਼ ਧਰੋਹੀ ਬੰਦਾ ਇੱਕ ਹੀ ਨਹੀਂ ਰੱਖਦਾ ਬੰਦਾ।
ਜਾ ਯਾਰ ਬੱਗੇ ਰੇ ਕੌਣ ਨਹੀਂ ਦੱਸਦਾ ਤੂੰ ਅੱਗੇ ਕੀ ਕਰ ਗਿਆ ਸੀ, ਕੋਈ ਤੈਨੂੰ ਚੱਕ ਕੇ ਲੈ ਜਾਂਦਾ ਫੇਰ।
ਉਹ ਮੈਂ ਤਾਂ ਸੜਕ ਦੇਖਣ ਗਿਆ ਸੀ ਸਾਫ।
ਲੈ ਸੜਕ ਸੜਕ ਕਿਆ ਬਾਗਾ ਬਾਰਡਰ ਟੱਪ ਟੱਪਦੀ ਆ ਉਹ। ਲੋ ਬਈ, ਪੰਜ ਵੱਜ ਕੇ ਪੰਜਾਹ ਮਿੰਟ ਹੋ ਗਏ, ਦਿਨ ਚੜ ਗਿਆ। ਤੇ ਤੁਸੀਂ ਮੌਸਮ ਚੈੱਕ ਕਰੋ ਬਈ, ਕਿਣਮਣ ਪੈਂਦੀ ਸੀ ਤੇ ਹੁਣ ਥੋੜੀ ਬੰਦ ਹੋ ਗਈ ਕਿਣਮਣ। ਤੇ ਦੇਖੋ ਤੁਸੀਂ ਨਾਲੇ ਰੋਡ ਦੇਖੋ ਕਿੰਨੀ ਸਾਫ਼ ਆ ਤੇ ਨਾਲੇ ਮੌਸਮ ਦੇਖੋ। ਤੇ ਉਹ ਆਪਣੀ ਟੀਮ ਦੇ ਮੈਂਬਰ ਜਾਈ ਜਾਂਦੇ ਆ, ਪੰਜ ਜਣੇ ਮੂਹਰੇ, ਛੇਵਾਂ ਮੈਂ ਬਾਈ। ਤੇ ਦੇਖੋ ਤੁਸੀਂ। ਲੋ ਬਾਈ, ਹਾਂਜੀ ਪ੍ਰਧਾਨ ਜੀ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਬਾਈ, ਬਹੁਤ ਵਧੀਆ। ਸਾਰੇ ਸਾਈਕਲ ਚਲਾਇਆ ਕਰੋ, ਤੰਦਰੁਸਤ ਰਹੋ, ਫਿੱਟ ਰਹੋ, ਪੰਜਾਬ ਨੂੰ ਚੜ੍ਹਦੀ ਕਲਾ ਚ ਕਰੋ।
ਠੀਕ ਆ, ਨਹੀਂ ਸਹੀ ਗੱਲ ਆ। ਤੇ ਅੱਜ ਮੌਸਮ ਵੀ ਬਹੁਤ ਵਧੀਆ।
ਬਹੁਤ ਵਧੀਆ ਬਾਈ।
ਕਿਉਂ ਬੱਗੇ, ਮੌਸਮ ਪੂਰਾ ਵਧੀਆ?
ਪੂਰਾ।
ਬਸ ਠੀਕ ਆ।
ਸਾਡਾ ਬੰਦਾ ਇੱਕ ਆ ਰਿਹਾ ਹਲੇ ਰਸਤੇ 'ਚ।
ਹਾਂ, ਉਹ ਹੁਣ ਪਿੰਡੋਂ ਹੀ ਤੁਰਿਆ ਹੁਣੀ।
ਬੰਦਾ ਆ ਰਿਹਾ ਹੈਪੀ ਨੇ ਦੋ ਵਾਰੀ ਫੋਨ ਲਾਤਾ।
ਹਾਂ, ਦੇਖੋ ਫਿਰ ਆਊਗਾ ਕਿ ਨਹੀਂ ਆਉਂਦਾ।
ਕੋਈ ਗੱਲ ਨਹੀਂ, ਦੋ ਵਾਰੀ ਉਹ ਬੱਸ ਸਟੈਂਡ ਤੋਂ ਮੁੜ ਗਿਆ ਆਪਣੇ ਤੋਂ।
ਹਾਂ
ਮੈਂ ਕਿਹਾ ਆਉਂਦਾ, ਕੋਈ ਗੱਲ ਨਹੀਂ, ਅਸੀਂ ਪਹਿਲੇ ਦਿਨ ਤਾਂ ਬੰਦਾ ਹੀ ਕਰਾਂਗੇ, ਕੱਲ ਤੋਂ ਅਸੀਂ ਨਾਲ ਟੀਮ ਦੇ ਲਿਆਵਾਂਗੇ।
ਹਾਂ,
ਕੱਲ ਤੋਂ ਬੰਦਾ ਸੁੱਖ ਸੁੱਖ ਸੱਤ ਜਾਣੇ ਹੋਣ,
ਕੱਲ ਤੋਂ ਸੱਤ ਜਣੇ ਹੋ, ਅੱਠ ਮੈਂ ਵਿੱਕੀ,
ਅੱਠਵਾਂ ਵਿੱਕੀ, ਅੱਠ ਜਾਣੇ ਹੋਣ।
ਅੱਠ ਜਣੇ ਹੋ ਜਾਣਗੇ ਬਾਈ। ਤੇ ਵਿੱਕੀ ਦਾ ਸਾਈਕਲ ਹਜੇ ਠੀਕ ਨਹੀਂ ਹੋਇਆ, ਕੱਲ ਨੂੰ ਦੇਖਦੇ ਆ। ਲੋ ਜੀ, ਆਪਾਂ ਦੇਖੋ ਸਾਈਕਲ ਤੇ ਲੱਦ ਲਿਆ ਸਮਾਨ ਤੇ ਆਹ ਹਰਜੋਤ ਦਾ ਸਾਈਕਲ ਆ ਆਪਣਾ ਜੀ। ਤੇ ਆਪਾਂ ਘਰੋਂ ਹੋ ਗਏ ਤਿਆਰ ਤੇ ਹੁਣ ਆਪਾਂ ਜਾਂਦੇ ਆ ਜੀ ਬਠਿੰਡੇ। ਬਠਿੰਡੇ ਸਿੰਘ ਰਾਈਡਰ ਵਾਲੇ ਕੱਲ੍ਹ ਨੂੰ ਰਾਈਡ ਕਰਾ ਰਹੇ ਨੇ ਸਾਈਕਲ ਦੀ ਤੇ ਲਗਭਗ ਬਹੁਤ ਵਧੀਆ ਇਕੱਠ ਹੋਊਗਾ ਤੇ ਬਹੁਤ ਵਧੀਆ ਉਹਨਾਂ ਦਾ ਪ੍ਰਬੰਧ ਹੁੰਦਾ। ਹੁਣ ਆਪਾਂ ਬਠਿੰਡੇ ਜਾ ਕੇ ਉੱਥੇ ਇੱਕ ਦਿਨ ਰਹਾਂਗੇ ਤੇ ਕੱਲ੍ਹ ਨੂੰ ਸਵੇਰੇ ਐਤਵਾਰ ਨੂੰ ਤੇ ਸਵੇਰੇ ਪੰਜ ਵਜੇ ਰਾਈਡ ਆ ਉਹਨਾਂ ਦੀ। ਤੇ ਬਾਕੀ ਆਪਾਂ ਬਲੌਗ ਰਾਹੀਂ ਤੇ
ਹੁਣ ਅਸੀਂ ਪਹਿਲਾਂ ਹੀ ਤੁਹਾਨੂੰ ਕਿਸਾਨ ਮੇਲੇ ਦੇ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਅਸੀਂ ਉੱਥੇ ਜਾ ਕੇ ਤੁਹਾਨੂੰ ਸਾਰਾ ਬਲੌਗ ਦਿਖਾਵਾਂਗੇ।
ਹਾਂਜੀ ਪੁੱਛੋ ਜੀ, ਪੁੱਛੋ ਪੁੱਛੋ।
ਹਾਂ ਜੀ ਹਾਂ,
ਮੇਨ ਰੋਡ ਤੇ ਦਾਣਾ ਮੰਡੀ 'ਚ ਲੱਗਿਆ ਜੀ ਕਿਸਾਨ ਮੇਲਾ।
ਬੇਗੇ ਹੈ ਜੀ, ਬੇਗੇ, ਬੇਗੇ ਦਾਣਾ ਮੰਡੀ ਹੈ ਜੀ ਜਿਹੜੀ।
ਹਾਂ ਲ- ਹਾਂ, ਬੇਗੇ ਵਾਲੀ ਦਾਣਾ ਮੰਡੀ 'ਚ। ਤੇ ਆਹ ਦੇਖੋ ਆਪਣੇ ਸਾਈਕਲ ਖੜੇ ਆ, ਤਿਆਰ ਬਾਈ ਤਿਆਰ ਹੋਏ ਪਏ ਆ। ਤੇ ਚੱਲੀਏ ਬਾਈ?
ਚਲੋ ਜੀ ਚਲੋ।
ਚੱਲ ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਬਸ ਠੀਕ ਆ ਬਾਈ, ਠੀਕ ਆ,
ਠੀਕ ਆ ਰੈਂਪੀ?
ਠੀਕ। ਲੋ ਬਾਈ ਜੀ, ਸਾਈਕਲ ਕਰਤੇ ਲੌਕ ਤੇ ਆਪਾਂ ਪਹੁੰਚ ਗਏ ਕਿਸਾਨ ਮੇਲਾ ਲਹਿਰੇ ਬੇਗੇ ਦਾਣਾ ਮੰਡੀ 'ਚ, ਤੇ ਬਹੁਤ ਇਕੱਠ ਆ ਬਾਈ। ਕਿਆ ਹਰਜੋਤ, ਚੱਲੀਏ?
ਠੀਕ ਆ ਬਾਈ ਜੀ। ਹਾਂ ਜੀ ਹਾਂ, ਚਲੋ ਜੀ।
ਬਹੁਤ ਇਕੱਠ ਹੈ ਨਾ, ਇਕੱਠ ਬਹੁਤ ਜ਼ਿਆਦੇ ਆ ਵੀਰੇ।
ਇਕੱਠ ਪੂਰਾ ਜੀ ਇੱਥੇ, ਸਾਰੇ ਕਿਸਾਨ ਭਰਾ ਦੇਖਣ ਆਉਂਦੇ ਆ ਜੀ, ਨਵੀਆਂ ਚੀਜ਼ਾਂ, ਨਵੇਂ ਬੀਜ ਵਗੈਰਾ ਦੇਖਣ ਆਉਂਦੇ ਆ ਜੀ।
ਹਾਂ ਸਹੀ ਗੱਲ ਆ। ਨਾਲੇ ਤੁਹਾਨੂੰ ਦਿਖਾਉਣੇ, ਉਹ ਦੇਖੋ ਬੂਟੇ ਵੀ ਲਈ ਜਾਂਦੇ ਕਈ ਲੋਕ। ਅਸੀਂ ਤਾਂ ਹੀ ਪਰ ਸਾਈਕਲਾਂ ਤੇ, ਜੇ ਅਸੀਂ ਗੱਡੀ ਤੇ ਆ ਜਾਂਦੇ ਬੂਟੇ ਵੀ ਲੈ ਜਾਂਦੇ, ਪਰ ਅਸੀਂ ਆਏ ਸਾਈਕਲਾਂ ਤੇ ਆ।
ਹਾਂ ਜੀ ਹਾਂ, ਹਾਂ ਜੀ
ਜੇ ਕੋਈ ਪਿੰਡ ਦਾ ਵੀਰ ਭਾਈ ਟੱਕਰ ਗਿਆ ਸੀ, ਉਹਨਾਂ ਨੂੰ ਬੂਟੇ ਫੜਾ ਵੀ ਦੇਵਾਂਗੇ, ਐਂਦਾ ਐਡੀ ਦਾ ਕੋਈ ਗੱਲ ਨਹੀਂ, ਹਨਾ?
ਹਾਂ ਜੀ ਹਾਂ, ਚਲੋ ਜੀ।
ਚੱਲ ਫਿਰ ਆ ਚੱਲੀਏ, ਆ ਜਾ। ਲੋ ਬਾਈ, ਬੂਟੇ ਬੂਟੇ ਇੱਧਰ ਤੇ ਯਾਰ ਬੂਟੇ ਚੈੱਕ ਕਰੀ ਜਾਓ।
ਅਮਰੂਦਾਂ ਦਾ ਬੂਟਾ ਜੀ,
ਅਮਰੂਦਾਂ ਦੇ ਬੂਟੇ ਆ ਤੇ ਲਾਲ ਅਮਰੂਦ ਕਹਿੰਦੇ ਵਿੱਚੋਂ ਅੰਦਰੋਂ। ਤੇ ਇਧਰ ਲਸਣ ਲੁਸਣ ਪਈ ਆ। ਆ ਬਈ ਲਸਣ, ਲਸਣ ਦਾ ਰੇਟ ਪੁੱਛ,
ਲਸਣ ਦਾ ਭਾਅ ਪੁੱਛਦੇ ਜੀ ਆਪਾਂ ਕਿੰਨੇ ਰੁਪਏ ਬਾਈ ਜੀ? ਲਸਣ ਕਿੰਨੇ ਰੁਪਏ ਕਿਲੋ ਆ ਜੀ?
ਇਹ ਦੋ ਸੌ ਰੁਪਏ ਕਿਲੋ ਜੀ।
ਉਧਰਲੀ ਜੀ ਉਹ ਢਾਈ ਸੌ ਆ ਜੀ।
ਦੋ ਸੌ ਰੁਪਏ ਕਿਲੋ।
ਠੀਕ ਹੈ ਜੀ।
ਲਸਣ ਵੀ ਮੋਟੀ ਲੱਗਦੀ ਆ। ਆ ਜਾ, ਮਲੇਰ ਮਲੇਰਕੋਟਲਿਆਂ ਦੀ ਲਸਣ ਆ।
ਹਾਂ ਜੀ।
ਹੂੰ ਉਹੀ ਆ। ਆਹ ਲਸਣ ਵੀ ਮੋਟੀ ਆ।
ਤੂੰ ਵੀ ਬਣਾ ਲੈ ਤੂੰ ਵੀ।
ਤੇ ਜਿਹੜੀ ਗੰਢ- ਗੰਢਿਆਂ ਦੀ ਫੱਕ ਆ ਕਦੋਂ ਲੱਗੂਗੀ? ਬੀ ਕਦੋਂ ਲੱਗੂਗਾ?
ਇਹ ਵੀਰੇ ਵਾਲੇ ਵੀ ਮਹੀਨਾ ਦਸ ਕੁ ਦਿਨ ਠਹਿਰ ਕੇ।
ਦਸ ਦਿਨ ਠਹਿਰ ਕੇ।
ਖਰਾਬ ਨਹੀਂ ਹੁੰਦਾ ਇਹ ਜਿੰਨਾ ਚਿਰ।
ਨਾਲੇ ਲੋਹੜੀ ਵਾਲੇ ਲੱਗਦੇ ਹੁੰਦੇ ਆ ਉਦੋਂ।
ਆਏ ਹਾਂ, ਲੋਹੜੀ ਵੇਲੇ ਲਾ ਲਓ, ਇਹ ਤਾਂ ਆਪਦੀ ਇੱਛਾ ਤੁਸੀਂ।
ਅੱਛਾ, ਇਹ ਹੋ ਜਾਊਗਾ ਕਿੰਨੇ ਟਾਈਮ ਦਾ ਫਿਰ?
ਢਾਈ ਸੌ ਬਾਈ।
ਕਿੰਨੇ ਟਾਈਮ ਚ ਹੋ ਜੂ ਗੰਢਾ?
ਵੀਰੇ ਟਾਈਮ ਤਾਂ ਲੱਗਦਾ ਹੀ ਹੈ ਇਹਨੂੰ।
ਨਹੀਂ ਮਤਲਬ ਤਿੰਨ ਚਾਰ ਮਹੀਨੇ।
ਹਾਂਜੀ, ਇਹ ਪਿਆਜ਼ ਲੋਕਲ ਹੈ ਜੀ।
ਮੱਝਾਂ ਵਾਲੀ ਆ।
ਇਹ ਕਿੰਨਾ ਕੁ ਟਾਈਮ ਐਂ ਕਰੂ? ਇਹ ਚੱਲਦਾ ਰਹਿੰਦਾ ਜੀ। ਆ ਫੜ ਜਾ ਜੀ,
ਆਈ ਚੱਲਦਾ ਇਕੱਠੇ ਵਾਲਾ।
ਆ ਜਾ।
ਇੱਧਰ ਬਈ ਖੜੇ ਆ ਟਰਾਲੇ ਤੇ ਪੂਰੇ ਵਧੀਆ ਸਾਊਂਡ ਬਣਾਇਆ।
ਟਰਾਲੀਆਂ ਦਿਖਾ ਦਿਓ।
ਬਿਲੀਅੰਗ ਫਾਰਮ, ਗੁਰਦੀਪ ਸਿੰਘ।
ਹੁੱਕ ਦੇਖੋ ਜੀ ਕਿੰਨੀ ਡਬਲ ਹੈ ਜੀ।
ਡਬਲ ਆ ਪੂਰੀ। ਉਹ ਕਪਰੈਣ ਖੜੀ ਆ ਬਈ ਕਰਤਾਰ ਵਾਲਿਆਂ ਦੀ। ਟਾਇਰ ਚੱਕ ਕਰੋ ਬਈ, ਨਾ ਜਹਾਜ਼ ਵਾਲਾ ਨਾ ਹੋਰ ਕਾਹਦਾ ਕਾਹਦਾ ਪਊਗਾ ਇਹ ਦੱਸ ਦਿਓ ਬਈ। ਸਾਲਾ ਇਹ ਟਾਇਰ ਦਾ ਵੀ ਟਰੈਕਟਰ ਵਾਲੇ ਆ। ਚਲ ਆਹ ਟਾਇਰ ਦੱਸੋ ਕਿਹਦਾ ਬਈ, ਟਾਇਰ ਦੇਖੋ ਕਿੱਡਾ ਵੱਡਾ। ਆ ਕੌਣ ਆ ਬਾਈ?
ਆਇਆ ਨਾ ਗੋਪੀ, ਆਇਆ ਨਾ ਗੋਪੀ। ਹਲੋ ਜੀ, ਆਪਾਂ ਨੂੰ ਬਾਈ ਭੂਆ ਦੇ ਮੁੰਡੇ ਟੱਕਰ ਗਏ। ਹੋਰ ਠੀਕ ਹੋ ਬਾਈ? ਵਧੀਆ ਵਧੀਆ। ਕਦੋਂ ਆਏ ਸੀ ਬਾਈ? ਆ ਡਾਕਟਰ ਜੀ ਝੁੰਬੇ ਵਾਲੇ। ਹੋਰ ਵਧੀਆ? ਕਿੰਨਾ ਟਾਈਮ ਹੋ ਗਿਆ ਬਾਈ?
ਆ ਗਿਆ ਘੰਟਾ ਕੁ ਹੋ ਗਿਆ।
ਘੰਟਾ ਕੀ ਹੋ ਹੁਣੀ ਆਏ ਹੋ? ਟਾਇਰ ਦਾ ਸੀ ਉੱਧਰ ਹੀ ਦੇਖਿਆ। ਮਾਹੌਲ ਵਧੀਆ ਬਾਈ? ਪੂਰਾ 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 ਵਧੀਆ ਬਾਈ।
ਕੋਈ ਬੂਟਾ ਬਾਟਾ ਲੈ ਕੇ ਚੱਲਾਂਗੇ,
ਆ ਬੂਟਾ ਬੂਟਾ ਦੇਖ ਲਓ। ਲੈ ਕੇ ਚੱਲੋਗੇ? ਬਸ ਬਸ ਠੀਕ ਹੈ, ਠੀਕ ਹੈ, ਧੰਨਵਾਦ ਬਾਈ।
ਕਾਫੀ ਫਾਰਮਰ ਤੁਹਾਡੇ ਵਿੱਚ ਵੀ ਬੜੇ ਗੁਣਸ਼ੀਲ ਹੋਣਗੇ, ਜਿਹੜੇ ਕਿ ਬੋਲਣਾ ਨਹੀਂ ਚਾਹੁੰਦੇ, ਜਿਹੜੇ ਕਿ ਬੋਲਣ ਦੇ ਵਿੱਚ ਸ਼ਰਮਾਉਂਦੇ ਆ, ਪਰ ਉਹਨਾਂ ਕੋਲੇ ਖੇਤੀ ਦੇ ਤਜਰਬੇ ਹੋਣਗੇ। ਇਸੇ ਲਈ ਮੈਂ ਕਈ ਵਾਰੀ ਖੁਦ ਉਹਨਾਂ ਦੇ ਖੇਤ
ਸੀਮੈਂਟ ਦਾ ਬਹੁਤ ਜ਼ਿਆਦਾ ਬੱਚਿਆਂ ਦੀ ਇੱਕ ਟੀਕੇ ਨਾਲ ਰਹਿ ਜਾਂਦੀ।
तो ये आपने घर पे तैयार किया, इसकी मम्मी अभी है फिलहाल अभी घर में है, तो उसमें कितना लीटर दूध है?
बाईस लीटर।
तो वो कितने साल की है?
छः में सातवें सुए।
तो इसकी मतलब कोई कट्टी वगैरह, कोई झोटी वगैरह है आपके घर में?
ਬੱਚੇ ਆਉਣ ਲੱਗ ਗਏ ਜੀ।
ਲੈ ਬਈ, ਇੱਧਰ ਬੱਕਰੀਆਂ ਬੱਕਰੇ ਖੜੇ ਆ ਤੇ ਇਹਦਾ ਦੇਖੋ।
ਚਣੇ ਦੇ, ਚਣੇ ਦੇ।
ਇਹ ਚਾਰ ਦੰਦ ਹੋ ਗਏ।
ਕਿੰਨੀ ਉਮਰ ਆ ਬਾਈ? ਢਾਈ ਸਾਲ ਵੀਰੇ।
ਢਾਈ ਸਾਲ ਬਈ।
ਆ ਕਲਚ ਇਹਦਾ ਕੀ ਪ੍ਰਾਈਸ ਹੈ ਬਈ? ਆ ਬਲੈਕ ਦਾ ਆਪਣਾ ਬੱਚਾ ਕਦੇ ਵੀ ਇੱਕ ਦੇ ਦਿਓ ਵੀਰੇ। ਆਹ ਕੀ ਹੈ?
ਆਹ ਬਾਈ ਦਾ ਵੀ ਪੂਰਾ ਸੋਹਣਾ ਤਿਆਰ ਹੋਇਆ।
ਪੀਣਾ ਜਦੋਂ ਪਿਹਾ ਕੇ ਆਉਣਾ, ਸਾਈਕਲ ਦੇ ਕੇ ਚੱਲਣਾ ਹੋਣਾ, ਬੋਰੀ ਡੰਡਿਆਂ ਵਿੱਚ ਫਸਾ ਲੈਣੀ। ਜਦ ਬੋਰੀ ਦਾ ਮੂੰਹ ਖੁੱਲ ਜਾਣਾ, ਡੁੱਲਿਆ ਆਟਾ ਚੁੱਕ ਕੇ ਪਾਣਾ, ਮਾਂ ਲੜਦੀ ਤਾਂ ਝੱਟ ਮਨਾ ਲੈਣੀ। ਇੱਥੇ ਗਾਲਾਂ ਵਿੱਚ ਦੁਆਵਾਂ, ਵਾਹ ਜੀ ਵਾਹ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਭਾਵੇਂ ਦੁਨੀਆ ਘੁੰਮ ਲਈਏ।
ਫਤਿਹ ਦੀ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਈ ਇਤਰਾਜ਼ ਕੋਈ ਕਰੀ ਜਾਵੇ, ਪਰ ਪਤਾ ਲੱਗ ਹੀ ਗਿਆ। ਆਵੇ ਮੈਂ ਬਾਈ ਕੋਈ ਇਹ ਜਵਾਕ ਨੂੰ ਜਾਣਦਾ ਨਹੀਂ, ਮੈਨੂੰ ਐ ਵੀ ਨਹੀਂ ਪਤਾ ਕਿੱਥੋਂ ਦਾ। ਮੁੜ ਕੇ ਸਵੇਰੇ ਕਿਤੇ ਉਹ ਨਾ ਹੋਵੇ ਕਈ ਵਿੱਚ ਐਵੇਂ ਤੜਕੇ ਲਾਈਵ ਹੋ ਕੇ ਪਾਈ ਜਾਣ ਬਈ ਯਾਰ ਲਿਆਂਦਾ ਹੀ ਸੀਗਾ ਆਏ ਆ। ਮੈਂ ਇਹ ਬਈ ਬੱਚੇ ਨੂੰ ਜਾਣਦਾ ਵੀ ਨਹੀਂ। ਇਹ ਉਹ ਪੀੜ੍ਹੀ ਆ ਜਿਹੜੇ ਹੁਣ ਵਾਲੇ ਬਈ ਪੈਂਟਾਂ ਪਾਉਂਦੇ ਆ, ਭੁੱਲ ਗਏ ਵਿਰਾਸਤ। ਪਰ ਆ ਚੋਬਰ ਖੜਾ ਵੇ ਨਾ ਮਾਵਾ ਕਿਵੇਂ ਲੱਗਿਆ।
ਲੋ ਬਾਈ ਜੀ, ਮੇਲਾ ਬਹੁਤ ਵਧੀਆ ਸੀ, ਕਿਸਾਨ ਮੇਲਾ ਤੀਹ ਇਕੱਤੀ ਤਰੀਕ ਦਾ ਸੀ, ਦੋ ਦਿਨ ਲੱਗਣੇ, ਅੱਜ ਪਹਿਲਾ ਦਿਨ ਆ ਤੇ ਬਹੁਤ ਵਧੀਆ ਇਕੱਠ ਸੀ। ਤੇ ਆਹ ਖੜੇ ਆਪਣੇ ਸਾਈਕਲ ਲੋਕ ਲਾਈ। ਤੇ ਹੋਰ ਹਰਜੋਤ ਕੀ ਕਹਿਣਾ ਚਾਹੁੰਦਾ ਬਾਈ?
ਠੀਕ ਹੈ ਜੀ, ਬਸ ਮੇਲਾ ਬਹੁਤ ਵਧੀਆ ਸੀਗਾ ਜੀ।
ਪੂਰਾ ਵਧੀਆ ਮੇਲਾ ਸੀ ਹਨਾ?
ਹਾਂ ਜੀ ਹਾਂ।
ਕੋਈ ਗੱਲ ਨਹੀਂ, ਆਪਾਂ ਲੇਟ ਹੋਈ ਜਾਂਦੇ, ਬਠਿੰਡੇ ਜਾਣਾ ਬਾਈ ਜੀ, ਕੱਲ੍ਹ ਨੂੰ ਫੇਰ ਆਵਾਂਗੇ ਦੁਬਾਰੇ ਇੱਥੇ ਮੇਲੇ ਤੇ।
ਹਾਂ ਜੀ।
ਤੇ ਆਹ ਸਾਈਕਲ ਖੜੇ ਲੋਕ ਖੋਲ ਕੇ ਆਪਾਂ ਤੁਰਦੇ ਤੇ ਵੱਡੀ ਗੱਲ ਆਇਆ ਮੌਸਮ ਵੀ ਖਰਾਬ ਹੋਈ ਜਾਂਦਾ।
ਹਾਂ ਜੀ, ਚਲੋ ਜੀ।
ਚੱਲੀਏ ਫਿਰ? ਚਲੋ ਬਾਈ, ਧੰਨਵਾਦ ਜੀ। ਲੋ ਬਾਈ ਜੀ, ਆਪਾਂ ਬਠਿੰਡੇ ਪਹੁੰਚ ਗਏ ਆ ਤੇ ਹੁਣ ਆਪਾਂ ਕਿਲ੍ਹਾ ਗੁਰਦੁਆਰਾ ਸਾਹਿਬ ਕੋਲ ਪਹੁੰਚਾਂਗੇ ਤੇ ਉੱਥੇ ਆਪਾਂ ਰਾਤ ਕੱਟਣੀ ਅੱਜ। ਤੇ ਸਵੇਰੇ ਇੱਥੇ ਬਠਿੰਡੇ ਰੈਲੀ ਆ ਸਾਈਕਲਾਂ ਦੀ, ਸਿੰਘ ਰਾਈਡਰ ਵੱਲੋਂ ਕਰਾ ਰਹੇ ਨੇ ਸਵੇਰੇ ਪੰਜ ਵਜੇ ਤੇ ਤੀਹ ਕਿਲੋਮੀਟਰ ਕਰਾ ਰਹੇ ਨੇ। ਤੇ ਬਾਕੀ ਸਵੇਰੇ ਪਹੁੰਚਿਆ ਨਹੀਂ ਜਾਂਦਾ ਜੀ, ਇੱਕ ਸੀ ਇੱਕ ਦਿਨ ਪਹਿਲਾਂ ਆ ਗਏ। ਤੇ ਹੁਣ ਤੁਹਾਨੂੰ ਦੇਖ ਕੇ ਆਪਾਂ ਲਾਉਣੇ ਆ। ਵੀਰ ਮਿਲਿਆ ਬਾਈ ਜਰਗ ਪਿੰਡ ਦਾ, ਪੈਂਕੇ ਜਰਗ ਦੇ ਪਿੰਡ ਦਾ ਬਾਈ, ਤੇ ਇਹ ਵੀ ਬਾਈ ਹਿੱਸਾ ਲੈਣ ਵਾਸਤੇ ਆਇਆ ਇੱਥੇ ਬਠਿੰਡੇ ਕੱਲ੍ਹ ਨੂੰ ਰੈਲੀ ਤੇ। ਤੇ ਬਹੁਤ ਬਾਈ ਗਗਨਦੀਪ।
ਗਗਨਦੀਪ, ਗਗਨਦੀਪ।
ਤੇ ਬਾਈ ਦੇਖੋ ਅੱਠ ਘੰਟੇ ਸਾਈਕਲ ਚਲਾਇਆ ਬਾਈ ਨੇ ਲਗਾਤਾਰ, ਤੇ ਹੁਣ ਬਾਈ ਬਠਿੰਡੇ ਪਹੁੰਚਿਆ। ਤੇ ਮਿਲਦੇ ਆ ਜਾ ਕੇ ਬਾਈ ਉੱਥੇ ਕਮਰਾ, ਹੁਣ ਅਸੀਂ ਗੁਰਦੁਆਰੇ 'ਚ ਰਹਿੰਦੇ ਆ ਤੇ ਮੁੜ ਕੇ ਆਪਾਂ ਕਰਦੇ ਆ ਗੱਲਬਾਤ। ਲੋ ਬਾਈ ਜੀ, ਆਪਾਂ ਕਿਲੇ ਪਹੁੰਚ ਗਏ ਆ ਤੇ ਆ ਆਪਣੇ ਸਾਈਕਲ ਆ ਤੇ ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਆ ਤੇ ਉੱਥੇ ਰਾਤ ਕੱਟਣੀ ਆ ਆਪਾਂ ਤੇ ਤੜਕੇ ਤੇ ਸਾਈਕਲ ਦੀ ਯਾਤਰਾ ਚੱਲੂਗੀ। ਤੇ ਆਹ ਦੇਖੋ ਕਿਲੇ ਪਹੁੰਚ ਗਏ ਬਾਈ। ਚੱਲ ਲੋ ਬਾਈ ਜੀ, ਅਸੀਂ ਹੁਣ ਪਹੁੰਚ ਗਏ ਬਠਿੰਡੇ ਦਾਤੀ ਹੋਤੀ ਪਾਰਕ 'ਚ ਬੈਠੇ ਆ ਤੇ ਇੱਥੇ ਆਪਾਂ ਬਲੌਗ ਦੀ ਅੱਜ ਕਰਦੇ ਹਾਂ ਸਮਾਪਤੀ। ਤੇ ਕੱਲ੍ਹ ਵਾਲਾ ਬਲੌਗ ਤੁਸੀਂ ਜ਼ਰੂਰ ਦੇਖਿਓ, ਕੱਲ੍ਹ ਨੂੰ ਹੋਣੀ ਆਪਣੀ ਸਾਈਕਲ ਰਾਈਡ ਇੱਥੇ ਬਠਿੰਡੇ ਬਠਿੰਡੇ 'ਚ ਹੀ ਹੋਊਗੀ। ਵੀਰ ਸਿੰਘ ਰਾਈਡਰ ਵਾਲੇ ਕਰਾ ਰਹੇ ਨੇ ਤੇ ਬਹੁਤ ਵਧੀਆ ਰਾਈਡ ਹੁੰਦੀ ਹੈ ਇਹਨਾਂ ਦੀ, ਲਗਭਗ ਤੀਹ ਕੁ ਕਿਲੋਮੀਟਰ ਹੁੰਦੀ ਆ। ਤੇ ਉੱਥੇ ਆਪਾਂ ਕੱਲ੍ਹ ਨੂੰ ਮਿਲਦੇ ਹਾਂ, ਆਪਾਂ ਸਵੇਰੇ ਸਾਢੇ ਚਾਰ ਵਜੇ ਪਹੁੰਚਾਂਗੇ ਇੱਥੇ ਆਪਾਂ ਤੇ ਸਾਢੇ ਕੁ ਪੰਜ ਵਜੇ ਰਾਈਡ ਸਟਾਰਟ ਹੋਈ ਜਾਣੀ ਆ। ਤੇ ਮਿਲਦੇ ਆ ਜੀ। ਸਬਸਕ੍ਰਾਈਬ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਵੀ ਕਰਦੇ ਕਰੋ, ਲਾਈਕ ਵੀ ਕਰਦੇ ਕਰੋ ਤੇ ਕਮੈਂਟ ਵੀ ਕਰਦੇ ਕਰੋ। ਧੰਨਵਾਦ।